ਤੁਸੀਂ ਸਾਰੇ ਰਿਸ਼ਤੇਦਾਰ, ਭੈਣ ਭਰਾ, ਜਿੰਨੇ ਵੀ ਸੰਗਤ ਪਰਮਜੀਤ ਸਾਹਿਬ ਦੇ ਮਾਤਾ ਜੀ ਦੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਏ ਹੋ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਅਸੀਂ ਵੀ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਵੱਲੋਂ, ਮੈਂ ਆਪਣੇ 10 ਮੈਂਬਰਾਂ ਵੱਲੋਂ ਨਾਲ ਲੈ ਕੇ ਪਹੁੰਚਿਆ ਇੱਥੇ। ਦੂਜਾ ਐਸਐਮ ਸਾਹਿਬ, ਐਸਐਮ ਪਰਮਜੀਤ ਸਿੰਘ ਸਾਹਿਬ, ਇਹਨਾਂ ਦੀ ਜੋ ਤਰੱਕੀ ਦਾ ਰਾਜ਼ ਹੈ, ਇਹਨਾਂ ਦਾ ਪਰਿਵਾਰ ਸੀ, ਇਹਨਾਂ ਦੇ ਮਾਤਾ ਜੀ ਸੀ, ਇਹਨਾਂ ਦੇ ਪਿਤਾ ਜੀ ਸੀ। ਕੁਝ ਹੀ ਸਮਾਂ ਪਹਿਲਾਂ ਇਹਨਾਂ ਦੇ ਪਿਤਾ ਜੀ ਸਰਬੰਸ ਹੋ ਗਏ ਤੇ ਥੋੜ੍ਹੇ ਚਿਰ ਬਾਅਦ, ਅੱਜ 10 ਦਿਨ ਪਹਿਲਾਂ 11 ਤਰੀਕ ਨੂੰ ਮਾਤਾ ਜੀ ਵੀ ਚਲੇ ਗਏ। ਮੈਂ ਸਮਝਦਾ ਕਿ ਇਹਨਾਂ ਦੇ ਤਰੱਕੀ ਦਾ ਰਾਜ਼ ਜੋ ਹੈ, ਇਹਨਾਂ ਦੇ ਮਾਤਾ ਪਿਤਾ ਸਨ, ਜਿਹੜੇ ਏਡੇ ਸਮਝਦਾਰ, ਸੁਚੱਜੇ ਗੁਰੂ ਘਰ ਦੇ ਸੇਵਕ, ਜਿਨ੍ਹਾਂ ਨੇ ਇਹਨਾਂ ਨੂੰ ਤਰੱਕੀ ਵੱਲ ਇਹਨਾਂ ਨੂੰ ਮੂੰਹ ਮੋੜਿਆ। ਜੋ ਤੁਸੀਂ ਜਾਣਦੇ ਹੋ, ਜਿਨ੍ਹਾਂ ਵੀਰਾਂ ਦੇ ਜਾਂ ਜਿਨ੍ਹਾਂ ਪ੍ਰਾਣੀਆਂ ਦੇ ਸਿਰ ਤੋਂ ਛੇਤੀ ਸਾਇਆ ਉੱਠ ਜਾਂਦਾ ਹੈ ਮਾਤਾ ਪਿਤਾ ਦਾ, ਉਹ ਤਰੱਕੀ ਦੇ ਰਾਹ ਤੇ ਨਹੀਂ ਜਾ ਸਕਦੇ। ਕਿਉਂ? ਉਧਰ ਐਸਐਮ ਸਾਹਿਬ ਨੇ ਫੌਜ ਲੰਮੀ ਨੌਕਰੀ ਕੀਤੀ ਹੈ। ਐਸਐਮ ਸਾਡਾ ਕਿ ਲਾਸਟ ਮੌਕਾ ਜਿਹੜਾ ਲੈ ਕੇ ਆਏ ਨੇ, ਇਹਦੇ ਪਿੱਛੇ ਜੋ ਵੀ ਅਸ਼ੀਰਵਾਦਾਂ ਸੀਗੀਆਂ, ਜੋ ਵੀ ਇਹਨਾਂ ਦੀ ਘਾਲਣਾ ਘਾਲਣਾ ਸੀ ਮਾਤਾ ਪਿਤਾ ਦੀ, ਉਹਦੇ ਹੀ ਥਰੂ ਇਹਨਾਂ ਨੇ ਤਰੱਕੀ ਕੀਤੀ ਹੈ। ਤੇ ਜਦੋਂ ਇੱਕ ਜਵਾਨ ਫੌਜ ਵਿੱਚ ਚਲਾ ਜਾਂਦਾ ਹੈ, ਉਹਨੂੰ ਘਰ ਦੀ ਚਿੰਤਾ ਰਹਿੰਦੀ ਹੈ। ਜਦੋਂ ਸੁਚੱਜੇ ਪਰਿਵਾਰ ਪਿੱਛੇ ਸੁਚੱਜੇ ਮਾਤਾ ਪਿਤਾ ਹੋਣ, ਪਰਿਵਾਰ ਨੂੰ ਸੰਭਾਲਣ ਵਾਲੇ ਹੋਣ, ਉਦੋਂ ਉਸ ਸੋਲਜਰ ਦਾ ਮਨੋਬਲ ਜਿਹੜਾ ਬਹੁਤ ਵੱਧ ਜਾਂਦਾ, ਉਹ ਲੰਮੀ ਨੌਕਰੀ ਕਰਕੇ ਆਉਂਦਾ ਹੈ। ਤਾਂ ਮਾਤਾ ਜੀ ਤੇ ਪਿਤਾ ਜੀ ਦੀ ਲੰਮੀ ਆਯੂ ਦੇ ਕਾਰਨ ਹੀ ਐਸਐਮ ਸਾਹਿਬ ਇੰਨੀ ਵਧੀਆ ਨੌਕਰੀ ਕਰਕੇ ਆਪਣੇ ਘਰ ਆਏ ਆ, ਆਪਣੇ ਪਰਿਵਾਰ ਨੂੰ ਸੰਭਾਲਿਆ। ਤੇ ਅਸੀਂ ਉਹਨਾਂ ਦੇ ਇਸ ਅੱਜ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਮਗਰੋਂ ਭਾਣਾ ਬਖਸ਼ਣਾ, ਪਰਿਵਾਰ ਨੂੰ ਬਲ ਬਖਸ਼ਣ। ਤੇ ਹੁਣ ਮੈਂ ਆਪਣੇ ਐਸਐਮ ਸਾਹਿਬ ਨੂੰ, ਕੈਪਟਨ, ਆਨਰੇਰੀ ਕੈਪਟਨ ਨੇ, ਉਹਨਾਂ ਨੂੰ ਅਰਦਾਸ ਬੇਨਤੀ ਕਰੂੰਗਾ ਕਿ ਉਹ ਸਰੋਪਾ ਪਾ ਕੇ ਸਨਮਾਨਿਤ ਕਰਨ। ਤਾਂ ਪਰਮਜੀਤ ਸਿੰਘ ਸਾਹਿਬ ਜੀ, ਆਓ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।